ਤੁਹਾਨੂੰ ਅੱਜ ਬਲੈਕ ਬੁੱਲ ਵਾਲਾ ਜਿਹੜਾ ਫਾਰਮੂਲਾ ਦਵਾਂਗੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਕਾਲੇ ਸਾਂਢ ਵਾਲਾ ਨੁਸਖਾ। ਉਹ ਕੀ ਨੁਸਖਾ ਹੈ ਜੀ? ਨਾਮ ਬੜਾ ਤੁਸੀਂ ਘੈਂਟ ਰੱਖਿਆ ਜੀ। 10 ਸਕਿੰਟਾਂ 'ਚ ਨੁਸਖਾ ਬਣ ਗਿਆ?
ਹਾਂਜੀ, ਬਸ 10 ਸਕਿੰਟ ਹੀ ਲੱਗਣੇ ਨੇ ਤੁਹਾਡੀ ਜ਼ਿੰਦਗੀ ਨੂੰ ਬਦਲਣ ਲਈ।
ਸਿਰਫ 10 ਸਕਿੰਟ ਕੱਢਣੇ ਪੈਣਗੇ ਸਾਨੂੰ।
ਇਹਦੇ ਵਿੱਚ ਇੰਨੀ ਜਾਨ, ਇੰਨੀ ਤਾਕਤ, ਇੰਨੀ ਐਨਰਜੀ ਏ, ਜਿੱਦਾਂ ਇਹਨੂੰ ਗੇੜਾ ਦਿੱਤਾ ਇਦਾਂ ਹੀ ਇਹਨੇ ਵੀ ਤੁਹਾਨੂੰ ਗੇੜਾ ਦੇ ਕੇ ਕਾਲਾ ਸਾਂਢ ਬਣਾ ਦੇਣਾ। ਇੰਨੀ ਜਾਨ ਹੈ ਨਹੀਂ ਹੈ, ਤੁਸੀਂ ਵੀ ਫਿਰ ਧੱਕ ਪਾਉਂਦੇ ਫਿਰਨਾ। ਇਹ ਜਿਹੜਾ ਕਾਲੇ ਸਾਂਢ ਵਾਲਾ ਜਿਹੜਾ ਨੁਸਖਾ ਹੈ, ਇਹ ਦੇਖਿਓ ਤੁਸੀਂ ਕਿੱਦਾਂ ਚਮਤਕਾਰ ਕਰਦਾ। ਥੱਲੇ ਮੇਰੇ ਵੀਰਾਂ ਨੇ ਕਮੈਂਟ ਕਰ ਕਰਕੇ ਝੜੀ ਲਾ ਦੇਣੀ ਹੈ ਵੀ ਆਨੰਦ ਵੱਜ ਗਿਆ।
ਇਹ ਨੁਸਖਾ ਤੁਸੀਂ ਫਾਰਮੂਲਾ ਖੰਜੂਰਾਂ ਨੂੰ ਤੁਸੀਂ ਪਾਣੀ 'ਚ ਵੀ ਪਾਤਾ, ਖੰਜੂਰਾਂ ਨੂੰ ਤੁਸੀਂ ਜਿਹੜਾ ਮਿਕਸੀ ਦੇ ਵਿੱਚ ਵੀ ਪਾਤਾ, ਖੰਜੂਰਾਂ ਤੁਹਾਡੇ ਇੱਥੇ ਵੀ ਪਈਆਂ ਨੇ, ਫਿਰ ਦੁੱਧ ਦਾ ਕੀ ਕੰਮ ਹੈ ਜੀ?
ਹੁਣ ਅੱਜ ਆਪਾਂ ਗੱਲ ਗੋਰਿਆਂ ਦੀ ਨਹੀਂ ਕਰਨੀ, ਅੱਜ ਆਪਾਂ ਗੱਲ ਕਰਨੀ ਹੈ ਅਰਬੀਆਂ ਦੀ। ਅਰਬੀ ਜਿਹੜੇ ਸਾਡੇ ਦੁਬਈ ਵਾਲੇ ਵੀਰ ਨੇ, ਜਿਹੜੇ ਇੱਕ ਇੱਕ ਬੰਦੇ ਨੂੰ ਤਿੰਨ ਤਿੰਨ ਚਾਰ ਚਾਰ ਸ਼ਾਦੀਆਂ ਕੀਤੀਆਂ ਹੋਈਆਂ, ਚਾਰ ਚਾਰ ਪਾਰਟਨਰ ਨੇ, ਉਹਨਾਂ ਦੇ ਕੋਲ ਇਹ ਬਲੈਕ ਬੁੱਲ ਹੈਗਾ ਜਿਹੜੀ ਉਹਨਾਂ ਦੇ ਅੰਦਰ ਝੋਟੇ ਜਿੰਨੀ ਜਾਨ ਹੈ। ਹੁੰਦੀ ਹੈ ਲੈਕ ਆਫ ਐਨਰਜੀ, ਜਿਹਨੂੰ ਕਹਿੰਦੇ ਆਪਾਂ ਵੀ ਸਾਡਾ ਜੀਅ ਕਰਦਾ ਬਟ ਸਾਡਾ ਸਰੀਰ ਸਾਥ ਨਹੀਂ ਦਿੰਦਾ। ਠੀਕ ਹੈ, ਅਸੀਂ ਆਨੀ ਬਾਨੀ ਟਾਈਮ ਕੱਢਦੇ ਹਾਂ, ਘਰ ਪਹੁੰਚਣ ਤੋਂ ਪਹਿਲਾਂ ਐਕਸਕਿਊਜ਼ਿਸ ਬਣਾਈ ਦੀਆਂ, ਮੈਂ ਫਸ ਗਿਆ ਵਾਂ, ਮੈਂ ਆ ਗਿਆ, ਜਦੋਂ ਤੱਕ ਨਾਲ ਦੀ ਸੌ ਨਾ ਜਾਏ ਉਹ ਤੋਂ ਪਹਿਲਾਂ ਆਉਂਦੇ ਨਹੀਂ।
ਤੁਸੀਂ ਤਾਂ ਕਹਿ ਰਹੇ ਸੀ ਵੀ ਇਹ ਨੁਸਖਾ ਜਿਹੜਾ ਕਾਲੇ ਸਾਂਢ ਵਾਲਾ, ਬਲੈਕ ਬੁੱਲ ਵਾਲਾ ਜਿਹੜਾ ਨੁਸਖਾ ਹੈਗਾ, ਉਹਨਾਂ ਲੋਕਾਂ ਵਾਸਤੇ ਰਾਮਬਾਣ ਹੈ ਜਿਨ੍ਹਾਂ ਨੂੰ ਟੈਸਟਾਂ ਦੇ ਵਿੱਚ ਕੁਝ ਆਉਂਦਾ ਹੀ ਨਹੀਂ, ਕੋਈ ਪ੍ਰੋਬਲਮ ਹੁੰਦੀ ਨਹੀਂ, ਸਿਰਫ ਮਨ ਕਮਜ਼ੋਰ ਹੁੰਦਾ।
ਹਾਂਜੀ, ਦੁੱਧ ਵੀ ਆਮ ਨਹੀਂ ਹੈਗਾ ਜੀ। ਦੁੱਧ ਵੀ ਆਪਾਂ ਜਦੋਂ ਵੀ ਇਹ ਨੁਸਖਾ ਬਣਾਉਣਾ, ਅਸੀਂ ਬੱਕਰੀ ਦਾ ਦੁੱਧ ਕੋਸ਼ਿਸ਼ ਕਰਨੀ ਹੈ ਆਪਾਂ ਨੂੰ ਬੱਕਰੀ ਦਾ ਦੁੱਧ ਮਿਲ ਜੇ।
ਜੇ ਨਾ ਮਿਲੇ ਜੀ, ਹੁਣ ਬੱਕਰੀ ਦਾ ਦੁੱਧ ਕਿੱਥੇ ਭਾਲੇ vaid ਜੀ ਕੋਈ?
ਦੇਖੋ ਜੀ, ਜੇ ਨਾ ਹੋਏ ਤੇ ਫਿਰ ਆਮ ਦੁੱਧ ਵੀ ਕੰਮ ਕਰੇਗਾ, ਇਦਾਂ ਦੀ ਕੋਈ ਗੱਲ ਨਹੀਂ, ਬਟ ਆਪਾਂ ਗੱਲ ਕਰ ਰਹੇ ਹਾਂ ਫੋਰ the best results. ਇਹਦੇ ਵਿੱਚ ਹੁਣ ਕੀ ਹੈ, ਆਇਰਨ ਹੈਗਾ, ਮੈਗਨੀਸ਼ੀਅਮ ਹੈਗਾ, ਕੈਲਸ਼ੀਅਮ ਹੈਗਾ, ਸਾਰਾ ਕੁਝ ਹੈਗਾ ਜੋ ਬਾਡੀ ਨੂੰ ਚਾਹੀਦਾ, ਜਿਹਨੂੰ ਪੰਜਾਬੀ 'ਚ ਕਹਿੰਦੇ ਵੀ ਧੱਕ ਪਾਉਣ ਲਈ ਜੋ ਕੁਝ ਚਾਹੀਦਾ, ਕਾਲਾ ਝੋਟਾ ਬਣਨ ਲਈ ਜੋ ਕੁਝ ਚਾਹੀਦਾ, ਉਹ ਸਾਰਾ ਕੁਝ ਇਹ 'ਚ ਆਪਾਂ ਇਕੱਠਾ ਕਰਤਾ ਅੱਜ।
ਤੁਸੀਂ ਬੱਕਰੀ ਦੇ ਦੁੱਧ ਦੇ ਵਿੱਚ ਖੰਜੂਰਾਂ ਤਾਂ ਪਾਤੀਆਂ, ਹੁਣ ਇਹ ਵੀ ਦੱਸ ਦਿਓ ਵੀ ਕਰੇਗਾ ਕੀ?
ਇਹਨੂੰ ਆਪਾਂ ਦਵਾਂਗੇ ਗੇੜਾ ਇਦਾਂ ਕਰਕੇ, ਆਹ ਦੇਖੋ।
ਤੇ ਫਿਰ ਇਹ ਬਣ ਗਏ, ਫਿਰ ਪਾਣੀ ਦੇ ਵਿੱਚ ਕਾਹਦੇ ਵਾਸਤੇ ਰੱਖਿਆ ਨਹੀਂ, ਸਾਨੂੰ ਇਹ ਵੀ ਤਾਂ ਸਮਝਾ ਦਿਓ।
ਪਾਣੀ ਵਿੱਚ ਜਿਹੜਾ ਇਹ ਨੁਸਖਾ ਆਪਾਂ ਪਾਇਆ, ਇਹਨੂੰ ਪਾਣੀ ਨੂੰ ਹੁਣ ਫਰੂਕੀ ਸਾਹਿਬ ਪੀ ਕੇ ਦੱਸਣਗੇ ਵੀ ਇਹਦਾ ਟੇਸਟ ਕਿੱਦਾਂ ਦਾ।
ਲਾਜਵਾਬ ਟੇਸਟ ਤਾਂ ਹਮੇਸ਼ਾ ਦੀ ਤਰ੍ਹਾਂ ਜੀ। ਸਲਫਾ ਮਾਰ ਮਾਰ ਕੇ ਪ੍ਰੋਗਰਾਮ ਡਾਊਨ ਕੀਤਾ ਹੋਇਆ ਜੀ। ਬਚਪਨ ਦੀਆਂ ਗਲਤੀਆਂ ਹੁੰਦੀਆਂ ਨੇ ਜਿਹੜੀਆਂ ਨਹੀਂ ਸਮਝ ਹੁੰਦੀ, ਨਾ ਸਮਝੀ ਹੁੰਦੀ ਹੈ, ਤੇ ਉਹਨਾਂ ਵਾਸਤੇ ਠੀਕ ਰਹੇਗਾ।
ਦੇਖੋ ਜੀ, ਇਹ ਤੁਹਾਡਾ ਸ਼ੇਕ ਵੀ ਬਣ ਗਿਆ। ਜਿਹੜੇ ਤੁਸੀਂ ਸ਼ੇਕ ਪੀਂਦੇ ਹੋ ਨਾ ਜਾ ਕੇ ਬਾਜ਼ਾਰੋਂ, ਇਹ ਉਹਨਾਂ ਦੀ ਸ਼ੇਕਾਂ ਵਰਗਾ ਸ਼ੇਕ ਨਹੀਂ ਹੈਗਾ, ਪਰ ਇਹਨੇ ਤੁਹਾਨੂੰ ਦੁਬਈ ਦਾ ਸ਼ੇਕ ਜ਼ਰੂਰ ਬਣਾ ਦੇਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ ਕੋਲ। ਇੱਕ ਨਵਾਂ ਨੁਸਖਾ, ਇੱਕ ਨਵਾਂ ਟੋਟਕਾ ਤੇ ਇੱਕ ਨਵਾਂ ਅਸੀਂ ਕਹਿ ਲਈਏ ਕਿ ਅਜਿਹਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਨੇ ਡਾਕਟਰ ਸਾਹਿਬ, ਜਿਸ ਫਾਰਮੂਲੇ ਨਾਲ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਹੋਰਾਂ ਨੇ ਕਿਹਾ ਕਿ ਉਹਨਾਂ ਨੇ ਅੰਗਰੇਜ਼ਾਂ ਨੂੰ ਸਾਂਢ ਜਿੰਨੀ ਤਾਕਤ ਦੇਤੀ, ਪਾਵਰ ਜਿਹੜੀ ਹੈ ਉਸ ਫਾਰਮੂਲੇ ਨੇ ਦਿੱਤੀ ਹੈ। ਜਿੰਨੀ ਝੋਟੇ 'ਚ ਤਾਕਤ ਹੁੰਦੀ ਹੈ ਉਸ ਤਰ੍ਹਾਂ ਦੀ ਤਾਕਤ ਹੈਗੀ ਹੈ ਜਿਹੜੀ ਉਹ ਤੁਹਾਡੇ ਸਰੀਰ 'ਚ ਵੀ ਆ ਸਕਦੀ ਹੈ। ਕਿਵੇਂ ਆ ਸਕਦੀ ਹੈ, ਕਿਸ ਤਰੀਕੇ ਨਾਲ ਆ ਸਕਦੀ ਹੈ, ਅਸੀਂ ਸ਼ੁਰੂਆਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV ਪੰਜਾਬੀ ਤੇ ਜੀ ਇੱਕ ਵਾਰ ਫੇਰ।
ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਪੰਜਾਬੀ ਵੀਰ ਜੋ ਕਿ haqeeqat TV ਪੰਜਾਬੀ ਨੂੰ ਬਹੁਤ ਸਾਰਾ ਪਿਆਰ ਦਿੰਦੇ ਹਨ, ਮੇਰਾ ਜਾਨੀ ਵੈਦ ਹਰਸ਼ਵੀਰ ਸਿੰਘ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਅੱਜ ਸਾਨੂੰ ਆਉਂਦੇ ਸਾਰ ਕਿਹਾ ਵੀ ਆਜੋ ਜੀ ਫਰੂਕੀ ਸਾਹਿਬ, ਤੁਹਾਨੂੰ ਅੱਜ ਬਲੈਕ ਬੁੱਲ ਵਾਲਾ ਜਿਹੜਾ ਫਾਰਮੂਲਾ ਦਵਾਂਗੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਕਾਲੇ ਸਾਂਢ ਵਾਲਾ ਨੁਸਖਾ। ਉਹ ਕੀ ਨੁਸਖਾ ਹੈ ਜੀ? ਨਾਮ ਬੜਾ ਤੁਸੀਂ ਘੈਂਟ ਰੱਖਿਆ ਜੀ।
ਦੇਖੋ ਜੀ, ਘੈਂਟ ਨਾਮ ਹੀ ਉਸ ਚੀਜ਼ ਦਾ ਰੱਖਿਆ ਜਾਂਦਾ ਜਿਹਦੀ ਪਰਫੋਰਮੈਂਸ ਘੈਂਟ ਹੋਏ। ਤੇ ਹਮੇਸ਼ਾ ਅਸੀਂ ਆਪਣੇ ਵੀਰਾਂ ਲਈ ਵੱਧ ਤੋਂ ਵੱਧ ਰਿਸਰਚ ਕਰਕੇ ਵੱਧ ਤੋਂ ਵੱਧ ਵਧੀਆ ਚੀਜ਼ ਲੈ ਕੇ ਆਈਦੀ ਹੈ। ਬਸ ਉਹਦੇ ਵਿੱਚ ਇੱਕ ਕੰਡੀਸ਼ਨ ਹੁੰਦੀ ਹੈ ਵੀ ਕੋਈ ਵੀ ਚੀਜ਼ ਹੈ ਉਹਨੂੰ ਯੂਜ਼ ਕਰਨ ਤੋਂ ਪਹਿਲਾਂ ਕਿਸੇ ਐਕਸਪਰਟ ਦੀ, ਕਿਸੇ ਸਹੀ ਜਿਹੜਾ ਬੰਦਾ ਜਿਹੜਾ ਜਿਹਨੂੰ ਉਸ ਚੀਜ਼ ਬਾਰੇ ਗਿਆਨ ਹੋਏ, ਉਹਦੀ ਸਲਾਹ ਲੈ ਕੇ ਯੂਜ਼ ਕਰਨੀ ਹੈ। ਸਾਡੇ ਕੋਈ ਵੀ ਵੀਡੀਓ ਜਿੰਨੇ ਬਣਾਏ ਨੇ ਸਾਰੇ ਐਜੂਕੇਸ਼ਨਲ ਪਰਪਸ ਲਈ ਹੁੰਦੇ ਨੇ, ਤੇ ਉਹ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਰੱਖਿਓ। ਤੇ ਇਹ ਕਾਲੇ ਸਾਂਢ ਵਾਲਾ ਜਿਹੜਾ ਫਾਰਮੂਲਾ ਨਵਾਂ ਲੈ ਕੇ ਆਏ ਆ, ਬਾਕੀ ਸਾਰੇ ਬੁੱਲ ਬੱਲ ਭੁੱਲ ਜਾਓਗੇ ਤੁਸੀਂ, ਜਿੰਨੇ ਵੀ ਬੁੱਲ ਤੁਸੀਂ ਅਗਲੀ ਪਿਛਲੀ ਗੱਲ ਤੇ ਯਾਦ ਰੱਖੇ ਹੋਣਗੇ। ਤੇ ਇਹ ਜਿਹੜਾ ਕਾਲੇ ਸਾਂਢ ਵਾਲਾ ਜਿਹੜਾ ਨੁਸਖਾ ਹੈ, ਇਹ ਦੇਖਿਓ ਤੁਸੀਂ ਕਿੱਦਾਂ ਚਮਤਕਾਰ ਕਰਦਾ। ਥੱਲੇ ਮੇਰੇ ਵੀਰਾਂ ਨੇ ਕਮੈਂਟ ਕਰ ਕਰਕੇ ਝੜੀ ਲਾ ਦੇਣੀ ਹੈ ਵੀ ਆਨੰਦ ਵੱਜ ਗਿਆ।
ਅੱਛਾ, ਤੇ ਫਿਰ ਕਿਹੜਾ ਕੀ ਨੁਸਖਾ ਹੈਗਾ ਜੀ ਇਹ? ਤਾਂ ਤੁਸੀਂ ਕਾਲੀ ਕਾਲੀ ਖੰਜੂਰ ਜ਼ਰੂਰ ਰੱਖੀ ਹੈ ਤੇ ਸਫੈਦ ਦੁੱਧ ਰੱਖਿਆ ਔਰ ਜਿਹੜਾ ਅਸੀਂ ਕਹਿ ਲਈਏ ਕਿ ਪਾਣੀ ਹੈ ਕਿਤੇ ਜੀ।
ਇਹ ਜੀ ਫਾਰਮੂਲਾ ਨਾਲੋਂ ਨਾਲ ਬਣਦਾ ਪਿਆ। ਕਈ ਵੀ ਕਹਿੰਦੇ ਵੀ ਸਾਨੂੰ ਨਾ ਜਿਹੜੀ ਗੱਲ ਨਾ ਸ਼ਾਰਟ 'ਚ ਕਰਿਆ ਕਰੋ, ਲੰਬੀ ਗੱਲ ਨਾ ਕਰਿਆ ਕਰੋ। ਉਹ ਫਿਰ ਉਹਨਾਂ ਵੀਰਾਂ ਲਈ ਅਸੀਂ ਪਹਿਲਾਂ ਹੀ ਤਿਆਰੀ ਕਰਕੇ ਰੱਖੀ ਹੈ। ਤੇ ਉਹਨਾਂ ਵੀਰਾਂ ਦੇ ਨਾਲ ਨਾਲ ਹੀ ਆਪਾਂ ਤਿਆਰੀ ਕਰੀ ਜਾਂਦੇ ਪਏ ਆ ਵੀ ਅਸੀਂ ਵੀਡੀਓ ਨੂੰ ਲੰਬਾ ਨਹੀਂ ਕਰਨਾ। ਥੱਲੇ ਮੇਰੇ ਭਰਾ ਕਈ ਕਹਿੰਦੇ ਵੀ ਟਾਈਮ ਦੀ ਸ਼ਾਰਟੇਜ ਹੁੰਦੀ ਹੈ, ਗੱਲ ਸ਼ਾਰਟ ਕਰਿਆ ਕਰੋ।
ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਇਹ ਨੁਸਖਾ ਤੁਸੀਂ ਫਾਰਮੂਲਾ ਖੰਜੂਰਾਂ ਨੂੰ ਤੁਸੀਂ ਪਾਣੀ 'ਚ ਵੀ ਪਾਤਾ, ਖੰਜੂਰਾਂ ਨੂੰ ਤੁਸੀਂ ਜਿਹੜਾ ਮਿਕਸੀ ਦੇ ਵਿੱਚ ਵੀ ਪਾਤਾ, ਖੰਜੂਰਾਂ ਤੁਹਾਡੇ ਇੱਥੇ ਵੀ ਪਈਆਂ ਨੇ, ਫਿਰ ਦੁੱਧ ਦਾ ਕੀ ਕੰਮ ਹੈ ਜੀ?
ਦੁੱਧ ਦਾ ਵੀ ਕੰਮ ਦੱਸਾਂਗੇ। ਸਭ ਤੋਂ ਪਹਿਲਾਂ ਇਹ ਦੱਸਾਂਗੇ ਵੀ ਜਿਹੜਾ ਨੁਸਖਾ ਹੈ ਇਹ ਕਰੇਗਾ ਕੀ, ਇਹਨੂੰ ਵਰਤਣਾ ਕਿੱਦਾਂ ਹੈ, ਕੀ ਗੱਲਬਾਤ ਹੈ। ਦੇਖੋ, ਅੱਜ ਦੀ ਡੇਟ ਦੇ ਵਿੱਚ ਮੋਸਟਲੀ ਜਿਹੜੇ ਲੋਕ ਨੇ ਨਾ, ਉਹ ਇਸ ਚੀਜ਼ ਤੋਂ ਜਿਹੜੀ ਗ੍ਰਸਤ ਕਮਜ਼ੋਰੀ ਹੈ, ਆਪਣੇ ਪਾਰਟਨਰ ਮੂਹਰੇ ਸ਼ਰਮਿੰਦਾ ਕਰ ਦੇਣ ਵਾਲੇ ਰੋਗਾਂ ਤੋਂ ਬਹੁਤ ਪਰੇਸ਼ਾਨ ਨੇ। ਇਸੇ ਚੱਕਰ ਦੇ ਵਿੱਚ ਕਈ ਜਿਹੜੇ ਠੱਗ ਨੇ, ਜਿਨ੍ਹਾਂ ਨੂੰ ਅਸੀਂ vaid ਵੀ ਨਹੀਂ ਕਹਿ ਸਕਦੇ, ਅਖੌਤੀ vaid ਕਹਿੰਦੇ ਆਪਾਂ ਹਮੇਸ਼ਾ, ਪਰ ਕਈ ਵੈਦਾਂ ਨੇ, ਜਿਹੜੇ ਚੰਗੇ vaid ਨੇ, ਉਹਨਾਂ ਨੇ ਇਸ ਗੱਲ ਦਾ ਵੀ ਕਿਹਾ ਵੀ ਅਖੌਤੀ vaid ਵਰਡ ਨਾ ਯੂਜ਼ ਕਰਿਆ ਕਰੋ, ਪਰ ਕਈਆਂ ਨੂੰ ਸਮਝ ਨਹੀਂ ਆਉਂਦੀ, ਇਸ ਲਈ ਸਾਨੂੰ ਵਰਡ ਮਜਬੂਰੀ ਯੂਜ਼ ਕਰਨਾ ਪੈਂਦਾ, ਅਖੌਤੀ ਵੈਦਾਂ ਦੇ ਚੱਕਰ 'ਚ ਪੈ ਜਾਂਦੇ ਨੇ। ਬਟ ਕੀ ਹੈ, ਇੱਕ ਅਵੇਅਰਨੈਸ ਹੋਣੀ ਚਾਹੀਦੀ ਹੈ ਤੁਹਾਡੇ ਅੰਦਰ, ਇੱਕ ਤੁਹਾਨੂੰ ਐਨਰਜੀ ਦੇਣ ਲਈ ਇੱਕ ਚੀਜ਼ ਇੱਦਾਂ ਦੀ ਚਾਹੀਦੀ ਹੈ। ਹੁਣ ਅੱਜ ਆਪਾਂ ਗੱਲ ਗੋਰਿਆਂ ਦੀ ਨਹੀਂ ਕਰਨੀ, ਅੱਜ ਆਪਾਂ ਗੱਲ ਕਰਨੀ ਹੈ ਅਰਬੀਆਂ ਦੀ। ਅਰਬੀ ਜਿਹੜੇ ਸਾਡੇ ਦੁਬਈ ਵਾਲੇ ਵੀਰ ਨੇ, ਜਿਹੜੇ ਇੱਕ ਇੱਕ ਬੰਦੇ ਨੂੰ ਤਿੰਨ ਤਿੰਨ ਚਾਰ ਚਾਰ ਸ਼ਾਦੀਆਂ ਕੀਤੀਆਂ ਹੋਈਆਂ, ਚਾਰ ਚਾਰ ਪਾਰਟਨਰ ਨੇ, ਉਹਨਾਂ ਦੇ ਕੋਲ ਇਹ ਬਲੈਕ ਬੁੱਲ ਹੈਗਾ, ਜਿਹੜੀ ਉਹਨਾਂ ਦੇ ਅੰਦਰ ਝੋਟੇ ਜਿੰਨੀ ਜਾਨ ਹੈ, ਜਿਹਨੂੰ ਕਹਿੰਦੇ ਨੇ ਝੋਟੇ ਜਿੰਨੀ ਜਾਨ। ਹੁਣ ਝੋਟਾ ਕੀ ਕਰਦਾ? ਝੋਟੇ ਦੀ ਜਦੋਂ ਗੁੱਸਾ ਆ ਜਾਂਦਾ, ਝੋਟਾ ਕੀ ਕਰ ਸਕਦਾ, ਤੁਸੀਂ ਦੱਸੋ?
ਉਹ ਤਾਂ ਬਹੁਤ ਕੁਛ ਹੈ, ਮਤਲਬ ਪੁਲ ਵੀ ਢਾਉਂਦਾ ਵੇਖਿਆ।
ਬਸ ਉਹ ਪੁੱਲ ਢਾਣ ਵਾਲੀ ਗੱਲ ਹੀ ਹੈ, ਉਹਨੇ ਬਹੁਤ ਘਟਾ ਦੇਣਾ। ਸੋ ਗੱਲ ਇੱਦਾਂ ਹੈ ਵੀ ਜਿਹੜੀ ਸੰਜੀਦਾ ਗੱਲ, ਸੀਰੀਅਸ ਗੱਲ ਆ ਇਹ ਵੀ ਜਦੋਂ ਬੰਦੇ ਦੇ ਅੰਦਰ ਦੋ ਤਰ੍ਹਾਂ ਦੀ ਪ੍ਰੋਬਲਮਸ ਹੁੰਦੀਆਂ ਨੇ। ਇੱਕ ਹੁੰਦੀ ਹੈ ਲੈਕ ਆਫ ਐਨਰਜੀ, ਜਿਹਨੂੰ ਕਹਿੰਦੇ ਆਪਾਂ ਵੀ ਸਾਡਾ ਜੀਅ ਕਰਦਾ ਬਟ ਸਾਡਾ ਸਰੀਰ ਸਾਥ ਨਹੀਂ ਦਿੰਦਾ। ਠੀਕ ਹੈ, ਅਸੀਂ ਆਨੀ ਬਾਨੀ ਟਾਈਮ ਕੱਢਦੇ ਹਾਂ, ਘਰ ਪਹੁੰਚਣ ਤੋਂ ਪਹਿਲਾਂ ਐਕਸਕਿਊਜ਼ਿਸ ਬਣਾਈ ਦੀਆਂ, ਮੈਂ ਫਸ ਗਿਆ ਵਾਂ, ਮੈਂ ਆ ਗਿਆ, ਜਦੋਂ ਤੱਕ ਨਾਲ ਦੀ ਸੌ ਨਾ ਜਾਏ ਉਹ ਤੋਂ ਪਹਿਲਾਂ ਆਉਂਦੇ ਨਹੀਂ। ਸੋ ਇਹ ਜਿਹੜੀਆਂ ਚੀਜ਼ਾਂ ਨਾ, ਸ਼ਰਮਿੰਦਗੀ ਵਾਲੇ ਜਿਹੜੇ ਰੋਗ ਨੇ, ਜਿਹਦੇ ਕਰਕੇ ਤੁਹਾਨੂੰ ਪਾਰਟਨਰ ਮੂਹਰੇ ਬਾਰ-ਬਾਰ ਸ਼ਰਮਿੰਦੇ ਹੋਣਾ ਪੈਂਦਾ। ਇੱਕ ਤੇ ਹੋ ਗਈ lack of confidence, lack of energy, ਜਿਹਦੇ ਨਾਲ ਤੁਹਾਡੇ ਵਿੱਚ ਬਲੱਡ ਫਲੋ ਪੂਰਾ ਨਹੀਂ ਆਉਂਦਾ। ਇੱਕ ਤੇ ਉਹ ਮੇਰੇ ਵੀਰ ਹੋ ਗਏ ਜਿਹਨੂੰ ਪੰਜਾਬੀ 'ਚ ਸੌਖੀ ਭਾਸ਼ਾ ਦੇ ਵਿੱਚ ਠੰਡਾਪਨ ਕਹਿ ਦਿੰਦੇ ਆ, ਠੀਕ ਹੈ। ਇੱਕ ਉਹ ਜਿਨ੍ਹਾਂ ਨੂੰ ਇਹ ਲੱਗਦਾ ਵੀ ਤਸੀਰ ਸਾਡੀ ਅੱਗੇ ਗਰਮ ਹੈ ਪਰ ਸਾਨੂੰ ਆਉਣ ਜਾਣ ਦਾ ਟਾਈਮ ਲੱਗਦਾ, ਠੀਕ ਹੈ ਜੀ, ਜਿਹਨੂੰ ਅਸੀਂ ਕਹਿ ਦਈਦਾ ਵੀ ਪ੍ਰੀਮੈਚੁਰ ਜਿਹੜੀ ਹੋ ਜਾਂਦੀ ਹੈ, ਡਿਸਚਾਰਜ ਹੋ ਜਾਂਦਾ। ਸੋ ਇਹ ਦੋ ਤਰ੍ਹਾਂ ਦੀਆਂ ਪ੍ਰੋਬਲਮਸ ਨੇ, ਦੋ ਤਰ੍ਹਾਂ ਦੇ ਵੱਖਰੇ ਵੱਖਰੇ ਨੁਸਖੇ ਨੇ, ਇੱਕੋ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਵੀਡੀਓ ਬੜਾ ਇੰਟਰਸਟਿੰਗ ਹੋਏਗਾ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਦੇਖਿਓ, ਤੁਹਾਡੀ ਇਨਫੋਰਮੇਸ਼ਨ ਵੀ ਵਧੇਗੀ, ਤੁਹਾਡੇ ਦੁੱਖ ਵੀ ਟੁੱਟਣਗੇ।
ਅੱਛਾ, ਤੁਸੀਂ ਤਾਂ ਕਹਿ ਰਹੇ ਸੀ ਵੀ ਇਹ ਨੁਸਖਾ ਜਿਹੜਾ ਕਾਲੇ ਸਾਂਢ ਵਾਲਾ, ਬਲੈਕ ਬੁੱਲ ਵਾਲਾ ਜਿਹੜਾ ਨੁਸਖਾ ਹੈਗਾ, ਉਹਨਾਂ ਲੋਕਾਂ ਵਾਸਤੇ ਰਾਮਬਾਣ ਹੈ ਜਿਨ੍ਹਾਂ ਨੂੰ ਟੈਸਟਾਂ ਦੇ ਵਿੱਚ ਕੁਝ ਆਉਂਦਾ ਹੀ ਨਹੀਂ, ਕੋਈ ਪ੍ਰੋਬਲਮ ਹੁੰਦੀ ਨਹੀਂ, ਸਿਰਫ ਮਨ ਕਮਜ਼ੋਰ ਹੁੰਦਾ।
ਦੇਖੋ ਜੀ, ਇੱਕ ਤੇ ਇਹਦੇ ਦੋ ਬਹੁਤ ਵੱਡੇ ਫਾਇਦੇ ਨੇ। ਇੱਕ ਤੇ ਤੁਹਾਨੂੰ ਦੱਸਿਆ ਵੀ ਜਿਹੜਾ ਸਮੇਂ ਦੀ ਜਿਹੜੀ ਘਾਟ ਹੈ ਉਹ ਪੂਰੀ ਕਰੂਗਾ। ਦੂਜੇ ਨੰਬਰ ਤੇ ਜਿਨ੍ਹਾਂ ਦਾ ਫਰਟੀਲਿਟੀ ਰੇਟ ਘੱਟ ਹੈ, ਜਿਨ੍ਹਾਂ ਦੇ ਅੰਦਰ ਵੀਰਜ ਬਹੁਤ ਪਤਲਾ ਜਾਂ ਵੀਰਜ ਦੇ ਵਿੱਚ ਜਾਨ ਨਹੀਂ ਹੈਗੀ, ਜਾਨ ਨਹੀਂ ਹੈਗੀ ਮੀਨਸ ਵੀ ਜਦੋਂ ਆਪਾਂ ਇਕੱਠੇ ਹੋਣ ਦਾ ਵਿਚਾਰ ਬਣਾਉਂਦੇ ਹਾਂ, ਉਹ ਵਿਚਾਰ ਸੁਣਦੇ ਹੀ ਸਾਡਾ ਡਿਮੋਰਲਾਈਜ਼ ਹੋ ਜਾਂਦੇ ਆਪਾਂ ਮੈਂਟਲੀ, ਵੀ ਨਹੀਂ ਪਤਾ ਨਹੀਂ ਮੇਰੇ ਕੋਲ ਹੋਏਗਾ ਨਹੀਂ ਹੋਏਗਾ, ਕੁਛ ਕਰਾਂਗਾ ਨਹੀਂ ਕਰਾਂਗਾ। ਜਿਹੜੇ ਇੱਦਾਂ ਦੇ ਵਿਚਾਰ ਆਉਂਦੇ ਨੇ ਜਿਹੜੇ ਮੈਂਟਲੀ, ਉਹ ਵਿਚਾਰ ਵੀ ਜਿਹੜੇ ਉਹ ਸ਼ਾਂਤ ਹੋਣਗੇ। ਇਹਨੇ ਤੁਹਾਡਾ ਟੈਸਟੋਸਟੋਨ ਲੈਵਲ, ਕਿਉਂਕਿ ਇਹਦੇ ਵਿੱਚ ਕੀ ਕੁਛ ਹੈਗਾ ਉਹ ਤੁਹਾਨੂੰ ਦੱਸਣ ਜਾ ਰਿਹਾ ਵਾਂ। ਸਭ ਤੋਂ ਪਹਿਲਾਂ ਆਪਾਂ ਨੂੰ ਬਾਡੀ ਦੇ ਵਿੱਚ ਕੈਲਸ਼ੀਅਮ ਦੀ ਘਾਟ ਹੁੰਦੀ ਹੈ। ਕੈਲਸ਼ੀਅਮ ਜਿਹੜਾ ਬਹੁਤ ਇੰਪੋਰਟੈਂਟ ਹੈ, ਉਹ ਤੁਹਾਡੀ ਘਾਟ ਜਿਹੜੀ ਉਹ ਦੁੱਧ ਨੇ ਪੂਰੀ ਕਰ ਦੇਣੀ ਹੈ। ਦੂਜੇ ਨੰਬਰ ਤੇ ਸਾਡੇ
ਤੁਸੀਂ ਤਾਂ ਕਹਿ ਰਹੇ ਸੀ ਕਿ ਦੁੱਧ ਵੀ ਆਮ ਨਹੀਂ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ, ਤੁਸੀਂ ਤਾਂ ਕਹਿ ਰਹੇ ਦੁੱਧ ਵੀ ਆਮ ਨਹੀਂ, ਦੁੱਧ 'ਚ ਕੀ ਖਾਸ ਹੈ, ਦੁੱਧ ਤਾਂ ਆਮ ਹੀ ਹੈ ਜੀ।
ਦੇਖੋ ਜੀ ਫਰੂਕੀ ਸਾਹਿਬ, ਅਸੀਂ ਕੋਈ ਵੀ ਕੰਮ ਨਾ ਆਮ ਨਹੀਂ ਕਰਦੇ, ਸਾਡੀ ਹਰ ਇੱਕ ਚੀਜ਼ ਖਾਸ ਹੁੰਦੀ ਹੈ। ਬਸ ਉਹ ਜਿਹੜਾ ਗੱਲ ਨੂੰ ਕਰਨ ਦੀ ਇੱਕ ਪ੍ਰੈਜੈਂਟੇਸ਼ਨ ਹੈ ਉਹ ਆਪਾਂ ਕਰਦੇ ਪਏ ਹਾਂ। ਜਿਹੜਾ ਇਹ ਦੁੱਧ ਹੈ ਇਹ ਆਮ ਨਹੀਂ ਹੈਗਾ, ਇਹ ਬੱਕਰੀ ਦਾ ਦੁੱਧ ਹੈ।
ਅੱਛਾ, ਬੱਕਰੀ ਦਾ ਦੁੱਧ ਹੈ।
ਮੈਂ ਐਂਡ 'ਚ ਦੱਸਣਾ ਸੀ, ਤੁਸੀਂ ਮੇਰੇ ਮੂੰਹੋਂ ਪਹਿਲਾਂ ਕਹਵਾ ਲਿਆ। ਚਲੋ ਕੋਈ ਗੱਲ ਨਹੀਂ।
ਨਹੀਂ, ਮੈਨੂੰ ਕਿਉਰਿਓਸਿਟੀ ਹੋ ਰਹੀ ਸੀ, ਇਸ ਕਰਕੇ ਪੁੱਛ ਲਿਆ ਜੀ।
ਹਾਂਜੀ, ਦੁੱਧ ਵੀ ਆਮ ਨਹੀਂ ਹੈਗਾ ਜੀ। ਦੁੱਧ ਵੀ ਆਪਾਂ ਜਦੋਂ ਵੀ ਇਹ ਨੁਸਖਾ ਬਣਾਉਣਾ, ਅਸੀਂ ਬੱਕਰੀ ਦਾ ਦੁੱਧ ਕੋਸ਼ਿਸ਼ ਕਰਨੀ ਹੈ ਆਪਾਂ ਨੂੰ ਬੱਕਰੀ ਦਾ ਦੁੱਧ ਮਿਲ ਜੇ।
ਜੇ ਨਾ ਮਿਲੇ ਜੀ ਹੁਣ ਬੱਕਰੀ ਦਾ ਦੁੱਧ ਕਿੱਥੇ ਭਾਲੇ vaid ਜੀ ਕੋਈ?
ਦੇਖੋ ਜੀ, ਜੇ ਨਾ ਹੋਏ ਤੇ ਫਿਰ ਆਮ ਦੁੱਧ ਵੀ ਕੰਮ ਕਰੇਗਾ, ਇੱਦਾਂ ਦੀ ਕੋਈ ਗੱਲ ਨਹੀਂ। ਬਟ ਆਪਾਂ ਗੱਲ ਕਰ ਰਹੇ ਹਾਂ ਫੋਰ the best results.
Okay.
ਜੇ ਤੁਸੀਂ ਕਹਿੰਦੇ ਵੀ ਪੰਜਾਬੀ ਦੇ ਵਿੱਚ ਸਿਰਾ ਲਾ ਕੇ ਰੱਖਣਾ, ਕੰਮ ਚੱਕ ਕੇ ਰੱਖਣਾ, ਫਿਰ ਬੱਕਰੀ ਦਾ ਦੁੱਧ ਵਰਤ ਲਓ, ਫਿਰ ਮੇਰੀ ਗੱਲ ਮੰਨ ਲਓ।
ਜੀ ਜੀ, ਠੀਕ ਹੈ, ਠੀਕ।
ਠੀਕ ਹੈ ਜੀ। ਤੇ ਇਹਦੇ ਵਿੱਚ ਹੁਣ ਕੀ ਹੈ, ਆਇਰਨ ਹੈਗਾ, ਮੈਗਨੀਸ਼ੀਅਮ ਹੈਗਾ, ਕੈਲਸ਼ੀਅਮ ਹੈਗਾ, ਸਾਰਾ ਕੁਝ ਹੈਗਾ ਜੋ ਬਾਡੀ ਨੂੰ ਚਾਹੀਦਾ, ਜਿਹਨੂੰ ਪੰਜਾਬੀ 'ਚ ਕਹਿੰਦੇ ਵੀ ਧੱਕ ਪਾਉਣ ਲਈ ਜੋ ਕੁਛ ਚਾਹੀਦਾ, ਕਾਲਾ ਝੋਟਾ ਬਣਨ ਲਈ ਜੋ ਕੁਛ ਚਾਹੀਦਾ, ਉਹ ਸਾਰਾ ਕੁਛ ਇਹ 'ਚ ਆਪਾਂ ਇਕੱਠਾ ਕਰਤਾ ਅੱਜ, ਜਮਾਂ ਹੀ ਸਿਰਾ ਲਾ ਦਿੱਤਾ।
ਹੂੰ ਹੂੰ ਜੀ ਜੀ ਜੀ।
ਤੇ ਇਹਨੂੰ ਹੁਣ ਯੂਜ਼ ਕਿੱਦਾਂ ਕਰਨਾ ਉਹ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਇਹ ਜਿਹੜੀ ਚੀਜ਼ ਹੈ, ਇਹਨੂੰ ਆਪਾਂ ਦੁੱਧ ਨੂੰ, ਬੱਕਰੀ ਦੇ ਦੁੱਧ ਨੂੰ ਇਹਦੇ ਵਿੱਚ ਮਿਕਸਰ ਦੇ ਵਿੱਚ ਐਡ ਕਰ ਦਾਂਗੇ।
ਨਹੀਂ, ਇਹ ਖਜੂਰਾਂ ਤੁਸੀਂ ਇਹ ਵਾਲੇ ਖਜੂਰਾਂ ਪਾਈਆਂ ਨੇ, ਕਿਹੜੀਆਂ ਖਜੂਰਾਂ?
ਹਾਂਜੀ, ਇਹ ਇਹੀ ਵਾਲੀਆਂ ਖਜੂਰਾਂ ਪਾਈਆਂ। ਸਿਰਫ ਇਹਨਾਂ ਦੇ ਵਿੱਚੋਂ ਇਹਨਾਂ ਨੂੰ ਇੱਦਾਂ ਕਰਕੇ ਮੈਂ ਇੱਕ ਵਾਰੀ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਇਹਨੂੰ ਕੱਢਣ ਦਾ ਤਰੀਕਾ ਸਮਝ ਲਓ ਵੀ ਕੱਢਣੀ ਕਿੱਦਾਂ। ਇਹਦੇ ਵਿੱਚੋਂ ਆਹ ਦੇਖੋ ਜੀ, ਆਹ ਜਿਹੜੀ ਇਹਦੀ ਗਿਟਕ, ਇਹਨੂੰ ਅੱਡ ਕਰਨਾ ਜੀ। ਇਹ ਆਹ ਕਰ ਲਈ ਅੱਡ, ਇਹ ਆਹ ਪਾ ਲਈ ਇਹਦੇ ਵਿੱਚ, ਗਿਟਕ ਨੂੰ ਤੁਸੀਂ ਸੁੱਟ ਦੇਣਾ ਤੇ ਇਹ ਖਜੂਰ ਨੂੰ ਇਹਦੇ ਵਿੱਚ ਤੁਹਾਡੇ ਸਾਹਮਣੇ ਆਪਾਂ ਐਡ ਕਰ ਦਿੰਨੇ ਆ।
ਇੱਕ ਗਲਾਸ 'ਚ ਕਿੰਨੀਆਂ ਖਜੂਰਾਂ, ਸਾਨੂੰ ਇਹ ਵੀ ਦੱਸ ਦਿਓ।
ਖਜੂਰਾਂ ਜਿਹੜੀਆਂ ਵੈਰੀ ਕਰਦੀਆਂ ਪਰਸਨ ਟੂ ਪਰਸਨ, ਕਿਸੇ ਨੂੰ ਇੱਕ ਖਜੂਰ ਵੀ ਮਾਫਕ ਹੈ, ਇੱਕ ਖਜੂਰ ਨਾਲ ਵੀ ਗੱਲ ਬਣ ਜੂਗੀ, ਕਿਸੇ ਨੂੰ 11 ਵੀ ਮਾਫਕ ਨਹੀਂ ਹੈਗੀਆਂ। ਡਿਪੈਂਡ ਕਰਦਾ ਤੁਹਾਡੀ ਕਮਜ਼ੋਰੀ ਦੀ ਸਟੇਜ ਕਿਹੜੀ ਹੈ। ਕਿਸੇ ਨੇ ਵੀ ਮੇਰੇ ਕੋਲ ਪੁੱਛਣਾ, ਸਲਾਹ ਲੈਣੀ ਹੈ, ਮੈਨੂੰ ਆਪਣੀਆਂ ਰਿਪੋਰਟਾਂ WhatsApp ਕਰ ਦੇ। ਤਿੰਨ ਰਿਪੋਰਟਾਂ ਚਾਹੀਦੀਆਂ, ਯੂਰਿਨ ਟੈਸਟ ਦੀ ਰਿਪੋਰਟ ਚਾਹੀਦੀ ਰੂਟੀਨ ਵਾਲੀ, ਸੀਮਨ ਟੈਸਟ ਦੀ ਰੂਟੀਨ ਵਾਲੀ ਰਿਪੋਰਟ ਚਾਹੀਦੀ ਹੈ, ਟੈਸਟੋਸਟੋਨ ਟੋਟਲ ਵਾਲੀ ਰਿਪੋਰਟ ਚਾਹੀਦੀ ਹੈ। ਆਹ ਤਿੰਨ ਰਿਪੋਰਟਾਂ ਮੈਨੂੰ WhatsApp ਕਰਕੇ ਮੇਰੇ ਨਾਲ ਕੋਈ ਵੀ ਰਾਬਤਾ ਕਰ ਸਕਦਾ। ਮੇਰੇ ਕੋਲ ਕੋਈ ਵੀ ਇਸ ਫਾਰਮੂਲੇ ਮੁਤਲਕ ਜਾਂ ਕਿਸੇ ਵੀ ਫਾਰਮੂਲੇ ਮੁਤਲਕ ਜਾਂ ਆਪਣੀ health ਬਾਰੇ ਜਾਂ ਦਵਾਈ ਲੈਣ ਬਾਰੇ ਮੇਰੇ ਨਾਲ ਸੰਪਰਕ ਕਰ ਸਕਦਾ।
ਅੱਛਾ, ਤੇ ਇਹ ਅਸੀਂ ਮਤਲਬ ਖਜੂਰਾਂ ਹੈਗੀਆਂ ਨੇ, ਫਿਰ ਤੁਹਾਡੀ ਰਿਕਮੈਂਡੇਸ਼ਨ ਕੀ ਹੈ ਜੀ, ਕਿੰਨੀਆਂ ਖਜੂਰਾਂ ਹੋਣ?
ਮੇਰੀ ਰਿਕਮੈਂਡੇਸ਼ਨ ਅਕੋਰਡਿੰਗ ਟੂ ਪਰਸਨ ਨੀਡ, ਜਿਹੜੇ ਵੀ ਬੰਦਾ, ਜਿਹੜਾ ਵੀ ਇਨਸਾਨ ਇਹ ਫਾਰਮੂਲਾ, ਜਿਹੜਾ ਵੀ ਇਨਸਾਨ ਕਾਲਾ ਝੋਟਾ ਬਣਨਾ ਚਾਹੁੰਦਾ, ਝੋਟੇ ਜਿੰਨੀ ਜਾਨ ਲੈ ਕੇ ਆਉਣਾ ਚਾਹੁੰਦਾ, ਉਹ ਮੇਰੇ ਨਾਲ ਆ ਕੇ ਸਲਾਹ ਕਰੇ, ਮੈਂ ਅਵੇਲੇਬਲ ਹਾਂ। ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਮੈਂ ਹਰ ਰੋਜ਼ ਮਿਲਦਾ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਐਤਵਾਰ ਨੂੰ ਮੇਰੀ ਛੁੱਟੀ ਹੁੰਦੀ ਹੈ।
ਜੀ, ਕਿੱਥੇ ਮਿਲਦੇ ਹੋ?
jalandhar ਬੱਸ ਸਟੈਂਡ ਦੇ ਕੋਲ ਜੀ, ਨਰਿੰਦਰ ਸਿਨੇਮੇ ਦੇ ਸਾਹਮਣੇ, ਸ਼ਾਪ ਨੰਬਰ 1, ਪੀਰ ਬਾਬਾ ਮਾਰਕੀਟ।
ਅੱਛਾ, ਇਹ ਕੀ ਕਰੇਗਾ? ਤੁਸੀਂ ਬੱਕਰੀ ਦੇ ਦੁੱਧ ਦੇ ਵਿੱਚ ਖਜੂਰਾਂ ਤਾਂ ਪਾਤੀਆਂ, ਹੁਣ ਇਹ ਵੀ ਦੱਸ ਦਿਓ ਵੀ ਕਰੇਗਾ ਕੀ?
ਇਹਨੂੰ ਆਪਾਂ ਦਵਾਂਗੇ ਗੇੜਾ ਇਦਾਂ ਕਰਕੇ, ਆਹ ਦੇਖੋ। ਦੇਖੋ ਜੀ, ਜਿੱਦਾਂ ਆਪਾਂ ਖਜੂਰਾਂ ਨੂੰ ਗੇੜਾ ਦਿੱਤਾ ਨਾ।
ਇਹ ਤਾਂ ਤੁਸੀਂ 30 ਕੁ ਸਕਿੰਟਾਂ 'ਚ ਨੁਸਖਾ ਬਣਾ ਲਿਆ, 30 ਸਕਿੰਟ ਵੀ ਨਹੀਂ ਲੱਗੇ, 10 ਸਕਿੰਟਾਂ 'ਚ ਨੁਸਖਾ ਬਣ ਗਿਆ।
ਹਾਂਜੀ, ਬਸ 10 ਸਕਿੰਟ ਹੀ ਲੱਗਣੇ ਨੇ ਤੁਹਾਡੀ ਜ਼ਿੰਦਗੀ ਨੂੰ ਬਦਲਣ ਲਈ।
ਸਿਰਫ 10 ਸਕਿੰਟ ਕੱਢਣੇ ਪੈਣਗੇ ਸਾਨੂੰ।
ਇਹਦੇ ਵਿੱਚ ਇੰਨੀ ਜਾਨ, ਇੰਨੀ ਤਾਕਤ, ਇੰਨੀ ਐਨਰਜੀ ਏ, ਜਿੱਦਾਂ ਇਹਨੂੰ ਗੇੜਾ ਦਿੱਤਾ ਇਦਾਂ ਹੀ ਇਹਨੇ ਵੀ ਤੁਹਾਨੂੰ ਗੇੜਾ ਦੇ ਕੇ ਕਾਲਾ ਸਾਂਢ ਬਣਾ ਦੇਣਾ। ਇੰਨੀ ਜਾਨ ਹੈ ਨਹੀਂ ਹੈ। ਤੁਸੀਂ ਵੀ ਫਿਰ ਧੱਕ ਪਾਉਂਦੇ ਫਿਰਨਾ ਤੇ ਥੱਲੇ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਫਰੂਕੀ ਸਾਹਿਬ ਨੂੰ ਵੀ ਫਰੂਕੀ ਸਾਹਿਬ ਕਹਿੰਦੇ ਵੀ ਤੁਹਾਡੇ ਜਿਹੜੇ ਵੀਡੀਓ ਨੇ ਉਹਨਾਂ ਥੱਲੇ ਸਭ ਤੋਂ ਵੱਧ ਕਮੈਂਟ ਆਉਂਦੇ ਨੇ। ਤੇ ਇਹਨਾਂ ਨੂੰ ਆਹ ਜਿਹੜੀ ਰੀਤ ਬਣੀ ਆਈ ਨਾ ਪਿੱਛੇ ਦੀ, ਪਿਛਲੇ ਵੀਡੀਓਜ਼ ਨੂੰ ਤੁਸੀਂ ਇੰਨਾ ਪਿਆਰ ਦਿੱਤਾ, ਮੈਨੂੰ ਇੰਨਾ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਤਹਿ ਦਿਲੋਂ ਮੈਂ ਸ਼ੁਕਰਗੁਜ਼ਾਰ ਹਾਂ। ਇਸ ਵਾਲੇ ਵੀਡੀਓ ਨੂੰ ਵੀ ਉਨਾ ਹੀ ਪਿਆਰ ਦੇਣਾ ਮੇਰੇ ਵੀਰੋ, ਇਹਨਾਂ ਇੱਕ ਮੋਟੀਵੇਸ਼ਨ ਮਿਲਦੀ ਹੈ ਅੱਗੋਂ ਵੀ ਤੁਹਾਡੇ ਲਈ ਵਧੀਆ ਤੋਂ ਵਧੀਆ ਚੀਜ਼ਾਂ, ਵਧੀਆ ਤੋਂ ਵਧੀਆ ਰਿਸਰਚ ਕਰਨ ਲਈ। ਤੇ ਅੱਗੋਂ ਵੀ ਤੁਹਾਡੇ ਲਈ ਇਦਾਂ ਦੇ ਵੀਡੀਓ ਪਿਆਰ ਭਰੇ ਇਦਾਂ ਹੀ ਲੈ ਕੇ ਆਉਂਦੇ ਰਵਾਂਗੇ, ਵਧੀਆ ਤੋਂ ਵਧੀਆ ਤੁਹਾਡੇ ਲਈ ਕੰਟੈਂਟ ਲੈ ਕੇ ਆਉਂਦੇ ਰਵਾਂਗੇ।
ਅੱਛਾ, ਤੇ ਫਿਰ ਇਹ ਬਣ ਗਏ, ਫਿਰ ਪਾਣੀ ਦੇ ਵਿੱਚ ਕਾਹਦੇ ਵਾਸਤੇ ਰੱਖਿਆ ਨਹੀਂ, ਸਾਨੂੰ ਇਹ ਵੀ ਤਾਂ ਸਮਝਾ ਦਿਓ।
ਪਾਣੀ ਵਿੱਚ ਜਿਹੜਾ ਇਹ ਨੁਸਖਾ ਆਪਾਂ ਪਾਇਆ, ਇਹਨੂੰ ਪਾਣੀ ਨੂੰ ਤੁਸੀਂ ਡੋਲ ਦੇਣਾ ਤੇ ਜਿਹੜੀਆਂ ਖਜੂਰਾਂ ਨੇ ਰਾਤੀ ਇਹਨੂੰ ਪਹਿਲਾਂ ਪਾਣੀ ਦੇ ਵਿੱਚ ਡਿਪ ਕਰ ਦੇਣਾ ਤੇ ਸਵੇਰੇ ਉੱਠ ਕੇ ਪਾਣੀ ਨੂੰ ਡੋਲ ਦੇਣਾ। ਪਾਣੀ ਦੇ ਵਿੱਚ ਕੀ ਹੈ? ਪਾਣੀ ਦੇ ਵਿੱਚ ਇਹਦੀ ਜਿਹੜੀ ਗਰਮੀ ਹੈ, ਗਰਮੈਸ਼ ਉਹ ਆ ਜਾਣੀ ਹੈ। ਇਹ ਉਹਨਾਂ ਵੀਰਾਂ ਲਈ ਹੈ ਜਿਨ੍ਹਾਂ ਨੂੰ ਸਮੇਂ ਦੀ ਘਾਟ ਦੀ ਪ੍ਰੋਬਲਮ ਆਉਂਦੀ ਹੈ, ਜਿਨ੍ਹਾਂ ਨੂੰ ਇਹ ਪਤਾ ਹੈ ਵੀ ਮੇਰੀ ਤਸੀਰ ਆਲਰੇਡੀ ਗਰਮ ਹੈ।
ਓਕੇ।
ਸਿਰਫ ਉਹਨਾਂ ਵੀਰਾਂ ਲਈ ਇਹ ਫਾਰਮੂਲਾ। ਅਦਰਵਾਈਜ਼ ਜਿਨ੍ਹਾਂ ਦੇ ਅੰਦਰ ਠੰਡੇਪਨ ਦੀ ਸ਼ਿਕਾਇਤ ਹੈ, ਜਿਨ੍ਹਾਂ ਨੂੰ ਗਰਮੀ ਦੀ ਪ੍ਰੋਬਲਮ ਨਹੀਂ ਹੈਗੀ, ਉਹਨਾਂ ਲਈ ਇਹ ਜਿਹੜਾ ਫਾਰਮੂਲਾ ਆਪਾਂ ਬਣਾਇਆ।
ਤੇ ਇਹ ਬਣ ਗਿਆ ਜੀ 10 ਕੁ ਸਕਿੰਟਾਂ 'ਚ?
ਹਾਂਜੀ, 10 ਸਕਿੰਟਾਂ 'ਚ ਜੀ, ਤੁਰੰਤ ਵਾਲਾ ਕੰਮ ਚੱਲਦਾ ਅੱਜ ਕੱਲ੍ਹ।
ਕਿਆ ਬਾਤ ਹੈ, ਕਿਆ।
ਅੱਜ ਕੱਲ੍ਹ ਲੋਕੀ ਕਹਿੰਦੇ ਵੀ ਟਾਈਮ ਨਹੀਂ ਹੈਗਾ। ਆਪਣਾ vaid ਸਾਹਿਬ, ਗੱਲ ਜਿਹੜੀ ਕਰਨੀ ਹੁੰਦੀ ਨਾ ਉਹ ਛੋਟੀ ਕਰਿਆ ਕਰੋ, ਸੰਖੇਪ 'ਚ ਕਰਿਆ ਕਰੋ, ਸ਼ਾਰਟ 'ਚ ਕਰਿਆ ਕਰੋ। ਇਹ ਹੁਣ ਫਰੂਕੀ ਸਾਹਿਬ ਪੀ ਕੇ ਦੱਸਣਗੇ ਵੀ ਇਹਦਾ ਟੇਸਟ ਕਿੱਦਾਂ ਦਾ।
ਲਾਜਵਾਬ ਟੇਸਟ ਤਾਂ ਹਮੇਸ਼ਾ ਦੀ ਤਰ੍ਹਾਂ ਜੀ।
ਦੇਖੋ ਜੀ, ਇਹ ਤੁਹਾਡਾ ਸ਼ੇਕ ਵੀ ਬਣ ਗਿਆ। ਜਿਹੜੇ ਤੁਸੀਂ ਸ਼ੇਕ ਪੀਂਦੇ ਹੋ ਨਾ ਜਾ ਕੇ ਬਾਜ਼ਾਰੋਂ, ਇਹ ਉਹਨਾਂ ਦੀ ਸ਼ੇਖਾਂ ਵਰਗਾ ਸ਼ੇਕ ਨਹੀਂ ਹੈਗਾ, ਪਰ ਇਹਨੇ ਤੁਹਾਨੂੰ ਦੁਬਈ ਦਾ ਸ਼ੇਖ ਜ਼ਰੂਰ ਬਣਾ ਦੇਣਾ।
ਅੱਛਾ, ਤੇ ਫਿਰ ਇਹ ਕਿੰਨੇ ਦਿਨ ਪੀਣਾ ਜੀ ਲਗਾਤਾਰ?
ਇਹ ਤੁਸੀਂ 21 ਦਿਨ ਲਗਾਤਾਰ ਵਰਤ ਸਕਦੇ ਹੋ। ਜਿਹੜਾ ਵੀ ਮੇਰਾ ਵੀਰ ਇਹਨੂੰ ਇਸਤੇਮਾਲ ਕਰੇਗਾ ਲੌਂਗ ਟਾਈਮ ਲਈ, 2 ਮਹੀਨਿਆਂ ਲਈ, 3 ਮਹੀਨਿਆਂ ਲਈ ਨਾ ਕਰੇ ਕਿ ਤੁਹਾਨੂੰ ਨੁਕਸਾਨ ਵੀ ਪਹੁੰਚਾ ਸਕਦਾ, ਤੁਹਾਡੇ ਅੰਦਰ ਗਰਮੀ ਵੀ ਪਾ ਸਕਦਾ। ਸੋ 21 ਦਿਨਾਂ ਬਾਅਦ ਇੱਕ ਹਫ਼ਤੇ ਦਾ ਜਿਹੜਾ ਵਿੱਚ ਗੈਪ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਲਾਜ਼ਮੀ ਹੈ। ਬਾਕੀ ਇੱਕ ਵਾਰੀ ਫਿਰ ਤੁਹਾਨੂੰ ਬੇਨਤੀ ਕਰਾਂਗਾ ਵੀ ਜਿਹੜਾ ਐਕਸਪਰਟ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ। ਕਿਸੇ ਵੀ ਆਪਣੇ ਡਾਕਟਰ ਦੀ, ਫਿਜ਼ੀਸ਼ੀਅਨ ਦੀ ਸਲਾਹ ਲੈ ਕੇ ਨੁਸਖਾ ਯੂਜ਼ ਕਰਿਓ। ਅਸੀਂ ਸਾਰੇ ਜਿਹੜੇ ਵੀਡੀਓ ਬਣਾਉਂਦੇ ਹਾਂ, ਹਕੀਕਤ ਟੀਵੀ ਚੈਨਲ 'ਤੇ ਆਉਂਦੇ ਹਾਂ, ਅਸੀਂ ਤੁਹਾਡੀ ਇੱਕ ਐਜੂਕੇਸ਼ਨ ਪਰਪਸ 'ਤੇ ਬਣਾਉਂਦੇ ਹਾਂ, ਇੱਕ ਤੁਹਾਡੀ ਅਵੇਅਰਨੈਸ ਵਧਾਉਣ ਲਈ ਬਣਾਉਂਦੇ ਹਾਂ।
ਜਾਂਦੇ ਜਾਂਦੇ ਸਾਨੂੰ ਇੱਕ ਗੱਲ ਹੋਰ ਸਮਝਾ ਦਿਓ, ਅਗਰ ਕਿਸੇ ਕੋਲ ਟਾਈਮ ਨਹੀਂ ਹੈਗਾ ਨੁਸਖਾ ਬਣਾਉਣ ਦਾ, 10 ਸੈਕਿੰਡ ਵੀ ਨਹੀਂ ਕੱਢ ਸਕਦਾ ਕੋਈ, ਇੰਨਾ ਜ਼ਿਆਦਾ ਬਿਜ਼ੀ ਹੁੰਦਾ, ਕੋਈ ਹੋਰ ਖਜੂਰ ਅਲਟਰਨੇਟ ਤਰੀਕਾ ਦੱਸ ਸਕਦੇ ਹੋ?
ਦੇਖੋ ਜੀ, ਤੁਹਾਡੇ ਅੰਦਰ ਜਦੋਂ ਵੀ ਖਜੂਰ ਜਾਏਗੀ, by any mean, by any time ਜਾਏਗੀ, ਕੱਲੀਆਂ ਖਜੂਰਾਂ ਖਾ ਲਓ।
ਅੱਛਾ, ਮਤਲਬ ਖਜੂਰਾਂ ਖਾ ਕੇ ਦੁੱਧ ਪੀ ਲਓ।
ਕੀ ਹੈ? ਹਾਂ, ਇਸ ਤੋਂ ਸੌਖਾ ਕੀ ਹੈ ਫਿਰ? ਇਸ ਤੋਂ ਸੌਖਾ ਇਹ ਹੋਵੇਗਾ, ਆਪਣੀਆਂ ਰਿਪੋਰਟਾਂ ਭੇਜੋ, ਆਪਣੇ ਰੋਗ ਬਾਰੇ ਸਹੀ ਸਲਾਹ ਲਓ। ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਹੋ, ਉੱਥੇ ਆਹੀ ਤੁਹਾਨੂੰ ਬੈਠੇ ਪਹੁੰਚਾਉਣ ਲਈ ਸਾਡੇ ਕੋਲ ਸਾਰੇ ਮੀਡੀਅਮ ਹੈਗੇ ਨੇ ਸਾਰੇ।
ਮਤਲਬ ਜਿਹੜਾ ਉਹ ਸੈਲਫਾ ਮਾਰ ਮਾਰ ਕੇ ਪ੍ਰੋਗਰਾਮ ਡਾਊਨ ਕੀਤਾ ਹੋਇਆ ਜੀ, ਬਚਪਨ ਦੀਆਂ ਗਲਤੀਆਂ ਹੁੰਦੀਆਂ ਨੇ ਜਿਹੜੀਆਂ ਨਹੀਂ ਸਮਝ ਹੁੰਦੀ, ਨਾ ਸਮਝੀ ਹੁੰਦੀ ਹੈ, ਤੇ ਉਹਨਾਂ ਵਾਸਤੇ ਠੀਕ ਰਹੇਗਾ?
ਫਰੂਕੀ ਸਾਹਿਬ, ਮੈਂ ਹਰ ਇੱਕ ਵੀਡੀਓ ਦੇ ਵਿੱਚ ਇੱਕ ਜ਼ਿਕਰ ਕਰਦਾ ਵਾਂ ਜ਼ਰੂਰ ਕਿ ਜਿਹੜੇ ਨੁਸਖੇ ਨੇ ਇਹ ਸਟੇਜ 1, ਸਟੇਜ 2 ਤੱਕ ਪੇਸ਼ੈਂਟਾਂ ਨੂੰ ਬਹੁਤ ਵਧੀਆ ਅਸਰ ਕਰਦੇ ਨੇ। ਜਿਹੜੇ ਜ਼ਿਆਦਾ ਜਿਨ੍ਹਾਂ ਦੀ ਸਟੇਜ ਅੱਗੇ ਦੀ ਚਲੇਗੀ, ਸਟੇਜ 3 ਪਹੁੰਚ ਗਏ, ਸਟੇਜ 4 ਪਹੁੰਚ ਗਏ, ਉਹਨਾਂ ਲਈ ਟਰੀਟਮੈਂਟ ਹੀ ਕਾਮਯਾਬ ਹੈ। ਉਹ ਟਰੀਟਮੈਂਟ ਲੈਣ ਲਈ ਜਿਹੜੀ ਕੰਡੀਸ਼ਨਾਂ ਮੈਂ ਆਲਰੇਡੀ ਇਸੇ ਵੀਡੀਓ ਦੇ ਵਿੱਚ ਦੱਸ ਚੁੱਕਾ ਵਾਂ। ਕੋਈ ਵੀ ਮੇਰਾ ਵੀਰ ਮੈਨੂੰ WhatsApp 'ਤੇ ਆਪਣੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਭੇਜ ਕੇ ਆਪਣੇ ਰੋਗ ਬਾਰੇ ਸਹੀ ਸਲਾਹ ਲੈ ਸਕਦਾ ਮੇਰੇ ਤੋਂ।
ਜੀ ਜੀ ਡਾਕਟਰ ਸਾਹਿਬ, ਇਹ ਤਾਂ ਬੜਾ ਇੰਨਾ ਟੇਸਟ, ਇਸ ਤਰ੍ਹਾਂ ਦਾ ਟੇਸਟ ਨਹੀਂ ਮੈंने ਅੱਜ ਤੱਕ ਦੇਖਿਆ ਜੀ, ਸੱਚੀ ਕਹਿ ਰਿਹਾ, ਬਹੁਤ ਜ਼ਬਰਦਸਤ ਟੇਸਟ ਹੈਗਾ ਜਿਹੜਾ ਇਹ ਖਜੂਰ ਸ਼ੇਕ ਦਾ ਬਣਿਆ, ਡੇਟ ਸ਼ੇਕ ਦਾ ਬਣਿਆ, ਔਰ ਬਾ ਕਮਾਲ। ਮੈਨੂੰ ਲੱਗਦਾ ਕਿ ਬਹੁਤ ਘੈਂਟ ਚੀਜ਼ ਹੈਗੀ ਹੈ ਵਰਤਣ ਵਾਸਤੇ, ਅਸੀਂ ਯੂਜ਼ ਕਰਕੇ ਵੇਖਾਂਗੇ ਤੁਹਾਡੇ ਕਹੇ ਤੇ ਜੀ। ਖਾਲੀ ਅਸੀਂ ਗ੍ਰਸਤੀ ਵਾਲੇ ਪਾਸਿਓਂ ਜਾਂ ਆਲ ਓਵਰ ਵੀ ਕੋਈ ਫਾਇਦਾ ਹੋਣ ਵਾਲਾ ਜੀ ਇਹਦਾ?
ਦੇਖੋ ਜੀ, ਮਸਲ ਬਿਲਡਿੰਗ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ। ਜਿਹੜੇ ਮੇਰੇ ਵੀਰ ਜਿੰਮ ਜਾਂਦੇ ਨੇ ਖਾਸ ਤੌਰ 'ਤੇ, ਜਿਨ੍ਹਾਂ ਦੇ ਮਸਲ ਨਹੀਂ ਗਰੋ ਹੁੰਦੇ ਜਾਂ ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਲਈ ਬਾਡੀ ਤੇ ਮਾਈਂਡ ਦੋਨਾਂ ਚੀਜ਼ਾਂ ਨੂੰ ਰਿਲੈਕਸ ਕਰਦੀ ਹੈ।
ਪੀਣਾ ਕਿਸ ਵੇਲੇ ਹੁਣ ਇਹ ਵੀ ਦੱਸ ਦਿਓ।
ਸਵੇਰੇ ਉੱਠ ਕੇ ਨਿਰਣੇ ਕਾਲਜੇ ਪੀ ਸਕਦੇ ਹੋ ਤੁਸੀਂ, ਦੁਪਹਿਰ ਨੂੰ ਪੀ ਸਕਦੇ ਹੋ, ਜਦੋਂ ਸ਼ਾਮ ਨੂੰ ਪੀ ਸਕਦੇ ਹੋ, ਰਾਤ ਨੂੰ ਸੌਣ ਵੇਲੇ ਵੀ ਪੀ ਸਕਦੇ ਹੋ, ਕਿਸੇ ਟਾਈਮ ਵੀ ਲੈ ਸਕਦੇ ਹੋ ਤੁਸੀਂ। ਫਾਇਦਾ ਇਹਦਾ ਲਾਜ਼ਮੀ ਹੋਣਾ ਹੀ ਹੋਣਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਗੋਰਿਆਂ ਦੇ vaid ਵੈਦ ਹਰਸ਼ਵੀਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜੇਕਰ ਅਸੀਂ ਖਜੂਰ ਸ਼ੇਕ ਦਾ ਇਸਤੇਮਾਲ ਕਰਦੇ ਹਾਂ, ਨਾ ਸਿਰਫ ਗ੍ਰਸਤੀ ਵਾਲੇ ਪਾਸੇ ਹੋ, ਸਗੋਂ ਆਲ ਓਵਰ ਸਾਰਾ ਦਿਨ ਤੁਹਾਡਾ ਦਿਨ ਹੈਗਾ ਜਿਹੜਾ ਉਹ ਐਨਰਜੈਟਿਕ ਰਹਿਣ ਵਾਲਾ ਹੈ, ਔਰ ਖਜੂਰਾਂ ਆਪਣਾ ਕਮਾਲ ਜਿਹੜੀਆਂ ਉਹ ਕਰਕੇ ਤੁਹਾਨੂੰ ਦਿਖਾਉਣਗੀਆਂ। ਔਰ ਉਹਨਾਂ ਦਾ ਕਹਿਣਾ ਕਿ ਇਹ ਫਿਰ ਤੁਸੀਂ ਕਾਲੇ ਬੁੱਲ ਵਾਲੀ ਫੀਲਿੰਗ ਹੈਗੀ ਜਿਹੜੀ ਝੋਟੇ ਵਾਲੀ, ਉਹ ਸਾਰਾ ਦਿਨ ਆਪਣੇ ਹਰ ਕੰਮ ਦੇ ਵਿੱਚ ਮਹਿਸੂਸ ਕਰੋਗੇ। Kasif Farooqi, Haqeeqat TV Punjabi, Jalandhar.